ਕਿਸਾਨ ਯੂਨੀਅਨ ਏਕਤਾ ਅਜ਼ਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਅਸੀਂ ਇੱਥੇ ਪਿੰਡ ਭੁਟਾਲ ਖੁਰਦ 'ਚ ਜਿਹੜੀ ਰੀਡਿੰਗ ਫੋਟੋ ਖਿੱਚ ਕੇ, ਸੀਲਾਂ ਤੋੜ ਕੇ, ਮੀਟਰ ਨੂੰ ਸਕੈਨ ਕਰਕੇ ਕੀਤੀ ਜਾ ਰਹੀ ਹੈ, ਉਸ ਦਾ ਸਾਡੇ ਪਿੰਡ ਭੁਟਾਲ ਖੁਰਦ ਕਨੀਓ ਸਖਤ ਵਿਰੋਧ ਹੈ, ਕਿਉਂਕਿ ਇਹ ਭਰਾਵੋ ਨਿੱਜੀਕਰਨ ਦੀ ਲੜਾਈ ਹੈ। ਸਰਕਾਰ ਦੋ ਹਜ਼ਾਰ ਪੱਚੀ ਐਕਟ ਬਿਜਲੀ ਸੋਧ ਬਿੱਲ ਲਾਗੂ ਕਰਨ ਜਾ ਰਹੀ ਹੈ। ਇਹ ਉਸ ਦੀ ਕੜੀ ਵਜੋਂ ਐਸ ਮੀਟਰਾਂ ਨੂੰ ਸਕੈਨ ਕਰਕੇ, ਸੀਲਾਂ ਤੋੜ ਕੇ ਰੀਡਿੰਗ ਕਰਨ ਵਾਸਤੇ ਅਧਿਕਾਰੀ ਇੱਥੇ ਪਹੁੰਚੇ ਹੋਏ ਹੈ। ਸਾਡਾ ਪੂਰਜ਼ੋਰ ਵਿਰੋਧ ਹੈ। ਅਸੀਂ ਕਿਸੇ ਵੀ ਹਾਲਤ 'ਚ ਇਸ ਤਰ੍ਹਾਂ ਰੀਡਿੰਗ ਨਹੀਂ ਹੋਣ ਦੇਣੀ। ਜਿਵੇਂ ਪੁਰਾਣੇ ਸਮਿਆਂ ਬਾਅਦ ਜਿਵੇਂ ਪਹਿਲਾਂ ਰੀਡਿੰਗ ਕਰਦੇ ਸੀ, ਉਸੇ ਤਰ੍ਹਾਂ ਰੀਡਿੰਗ ਕੀਤੀ ਜਾਵੇ, ਨਹੀਂ ਅਸੀਂ ਨਵੇਂ ਤਰੀਕੇ ਨਾਲ ਇਸ ਪਾਲਿਸੀ ਨੂੰ ਮੁੱਢੋਂ ਖਾਰਜ ਕਰਦੇ ਹਾਂ। ਇੱਕ ਵੀ ਮੀਟਰ ਦੀ ਰੀਡਿੰਗ ਇਸ ਤਰ੍ਹਾਂ ਸਕੈਨ ਕਰੇ ਤੋਂ, ਫੋਟੋ ਖਿੱਚੇ ਤੋਂ, ਸੀਲ ਤੋੜੇ ਤੋਂ ਨਹੀਂ ਹੋਣ ਦਿਆਂਗੇ। ਇਸ ਕਰਕੇ ਸਾਰਾ ਨਗਰ ਖੜਿਆ ਹੈ। ਸਾਰੇ ਨਗਰ ਦੀ ਸਹਿਮਤੀ ਨਾਲ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਇਹ ਫੈਸਲਾ ਕਰਿਆ ਕਿ ਅਸੀਂ ਇਸ ਨੀਤੀ ਦਾ ਪੂਰਜ਼ੋਰ ਵਿਰੋਧ ਕਰਦੇ ਹਾਂ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਾਰਿਆਂ ਦਾ।